ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀ ਸਰਦਾਰ ਗੁਰਬਖਸ਼ ਸਿੰਘ ਮਨਸੂਰੀ ਵਾਲੇ। ਪਿੱਛੇ ਸਾਖੀ ਦੇਹਰਾਦੂਨ ਦੀ ਚੱਲ ਰਹੀ ਹੈ। ਪਿਆਰੇ ਬਾਬਾ ਜੀ ਜਾਦੂਗਰ ਦੀ ਕੋਠੀ ਠਹਿਰ ਕੇ ਸੰਗਤ ਨੂੰ ਤਾਰ ਰਹੇ ਹਨ। ਸੰਗਤਾਂ ਦੇ ਬੇਨਤੀ ਕਰਨ ਤੇ ਬਾਬਾ ਜੀ ਮਨਸੂਰੀ ਹੁੰਦੇ ਹੋਏ ਰਾਜੇ ਬੰਸੀ ਵਾਲੇ ਦੀ ਕੋਠੀ ਠਹਿਰੇ। ਇੱਕ ਦਿਨ ਮਨਸੂਰੀ ਵਾਲੇ ਸਰਦਾਰ ਗੁਰਬਖਸ਼ ਸਿੰਘ ਜੀ ਪਿੱਛੋਂ ਪਾਕਿਸਤਾਨ ਪਿਸ਼ੌਰ ਤੋਂ ਆਏ ਸਨ ਅਤੇ ਸੈਸ਼ਨ ਜੱਜ ਰਿਟਾਇਰ ਹੋਏ ਸਨ, ਪ੍ਰਸ਼ਾਦਾ ਲੈ ਕੇ ਆਏ। ਬਾਬਾ ਜੀ ਦੇ ਪਾਵਨ ਦਰਸ਼ਨ ਕਰਕੇ ਅਤੇ ਅੰਮ੍ਰਿਤ ਬਚਨ ਸੁਣ ਕੇ ਬਹੁਤ ਖੁਸ਼ ਹੋਏ। ਬਾਬਾ ਜੀ ਇੱਥੋਂ ਵਾਪਸ ਫਿਰ ਜਾਦੂਗਰ ਕੋਠੀ ਦੇਹਰਾਦੂਨ ਆ ਠਹਿਰੇ। ਤਾਂ ਇਹ ਸਰਦਾਰ ਆਪਣੀ ਸੁਪਤਨੀ ਅਤੇ ਛੋਟੀ ਲੜਕੀ ਨੂੰ ਨਾਲ ਲਿਆ ਕੇ ਇੱਥੇ ਵੀ ਸੰਗਤ ਕਰਦਾ ਰਿਹਾ। ਇਸ ਦੀ ਵੱਡੀ ਲੜਕੀ ਇੰਗਲੈਂਡ MA ਦੀ ਪੜ੍ਹਾਈ ਕਰ ਰਹੀ ਸੀ, ਤਾਂ ਇਸ ਦੇ ਮਨ ਦਾ ਫੁਰਨਾ ਬਣਿਆ ਕਿ ਜੇਕਰ ਮੇਰੀ ਵੱਡੀ ਲੜਕੀ ਹੁੰਦੀ ਤਾਂ ਉਹ ਵੀ ਦਰਸ਼ਨ ਕਰਕੇ ਲਾਹਾ ਲੈਂਦੀ। ਬਾਬਾ ਜੀ ਨੇ ਇਸ ਦੇ ਫੁਰਨੇ ਨੂੰ ਸਮਝ ਕੇ ਦੀਵਾਨ ਵਿੱਚ ਬਚਨ ਕੀਤੇ ਕਿ ਭਾਈ, ਕਿਹੜੀ ਵੱਡੀ ਗੱਲ ਹੈ, ਸ਼ਰਧਾ ਵਾਲਿਆਂ ਤੇ ਤਾਂ ਬਾਹਰਲੇ ਮੁਲਕਾਂ ਵਿੱਚ ਵੀ ਕਿਰਪਾ ਹੋ ਸਕਦੀ ਹੈ। ਬੰਦਾ ਗੁਰੂ ਅੱਗੇ ਅਰਦਾਸ ਕਰਕੇ ਤਾਂ ਵੇਖੇ, ਗੁਰੂ ਮਨਸਾ ਪੂਰੀ ਕਰਦਾ ਹੈ। ਤਾਂ ਇਸ ਸਰਦਾਰ ਨੇ ਵਾਪਸ ਮਨਸੂਰੀ ਆਪਣੀ ਕੋਠੀ ਆ ਕੇ ਰਾਤ ਨੂੰ ਪੈਣ ਲੱਗੇ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਸਰੂਪ ਅੱਗੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ, ਇਸ ਸਤਸੰਗ ਦਾ ਲਾਭ ਮੇਰੀ ਬਾਹਰ ਵਾਲੀ ਲੜਕੀ ਨੂੰ ਵੀ ਮਿਲੇ। ਐਸੀ ਕਿਰਪਾ ਹੋਈ, ਉਸ ਸਮੇਂ ਉਸ ਲੜਕੀ ਨੂੰ ਸੁੱਤੀ ਪਈ ਨੂੰ ਇੰਗਲੈਂਡ ਵਿੱਚ ਦ੍ਰਿਸ਼ਟਾਂਤ ਹੋਇਆ, ਜੋ ਉਸਨੇ ਉਸ ਸਮੇਂ ਉੱਠ ਕੇ ਆਪਣੇ ਪਿਤਾ ਨੂੰ ਚਿੱਠੀ ਵਿੱਚ ਲਿਖਿਆ, ਕਿਉਂਕਿ ਉਸ ਸਮੇਂ ਟੈਲੀਫੋਨਾਂ ਦਾ ਇੰਤਜ਼ਾਮ ਨਹੀਂ ਸੀ, ਜ਼ਿਆਦਾ ਲੋਕ ਚਿੱਠੀਆਂ ਹੀ ਲਿਖਦੇ ਸਨ। ਚਿੱਠੀ ਵਿੱਚ ਲਿਖਿਆ ਸੀ ਕਿ ਮਾਤਾ ਪਿਤਾ ਜੀ ਨੂੰ ਮੇਰੇ ਵੱਲੋਂ ਮੱਥਾ ਟੇਕਿਆ। ਰਾਤ ਮੈਨੂੰ ਇਹ ਦ੍ਰਿਸ਼ਟਾਂਤ ਹੋਇਆ ਕਿ ਜਾਦੂਗਰ ਭੂਤਾਂ ਵਾਲੀ ਕੋਠੀ ਚਿੱਟੇ ਬਸਤਰਾਂ ਵਾਲੇ ਸੰਤ ਆਏ ਹਨ, ਬਹੁਤ ਭਾਰੀ ਇਕੱਠ ਹੋਇਆ ਹੈ, ਕੀਰਤਨ ਹੋ ਰਿਹਾ ਹੈ। ਸੰਤਾਂ ਦੇ ਬਚਨ ਵੀ ਸੁਣੇ, ਬਹੁਤ ਹੀ ਪਿਆਰੇ ਲੱਗੇ। ਇਹ ਦ੍ਰਿਸ਼ਟਾਂਤ ਸੱਚ ਹੈ ਜਾਂ ਮੈਨੂੰ ਐਵੇਂ ਸੁਪਨਾ ਹੀ ਆਇਆ ਹੈ, ਮੈਨੂੰ ਇਸ ਦਾ ਜਵਾਬ ਛੇਤੀ ਦੇਣਾ। ਜਦੋਂ ਸਰਦਾਰ ਜੀ ਨੂੰ ਇਹ ਚਿੱਠੀ ਮਿਲੀ ਤਾਂ ਚਿੱਠੀ ਪੜ੍ਹ ਕੇ ਬਹੁਤ ਖੁਸ਼ ਹੋਏ। ਉਸ ਦੀਆਂ ਅੱਖਾਂ ਵਿੱਚੋਂ ਪਾਣੀ ਚੱਲ ਪਿਆ। ਸ਼ਾਮ ਦੇ ਦੀਵਾਨ ਵਿੱਚ ਦੇਹਰਾਦੂਨ ਜਾ ਕੇ ਇਹ ਚਿੱਠੀ ਬਾਬਾ ਜੀ ਦੇ ਪੇਸ਼ ਕੀਤੀ ਤਾਂ ਬਾਬਾ ਜੀ ਨੇ ਸੰਤ ਰਾਮ ਸਿੰਘ ਨੂੰ ਹੁਕਮ ਕੀਤਾ ਕਿ ਇਹ ਚਿੱਠੀ ਤੂੰ ਪੜ੍ਹ ਕੇ ਸੁਣਾ। ਅਸੀਂ ਤਾਂ ਨਾ ਚਿੱਠੀ ਕਿਸੇ ਨੂੰ ਪਾਉਂਦੇ ਹਾਂ, ਨਾ ਹੀ ਆਈ ਚਿੱਠੀ ਕਿਸੇ ਦੀ ਪੜ੍ਹਦੇ ਹਾਂ। ਤਾਂ ਸੰਤ ਰਾਮ ਸਿੰਘ ਜੀ ਨੇ ਸੰਗਤ ਵਿੱਚ ਚਿੱਠੀ ਪੜ੍ਹ ਕੇ ਸੁਣਾਈ ਤਾਂ ਸਾਰੀ ਹੀ ਸੰਗਤ ਧੰਨ ਬਾਬਾ ਜੀ ਬੋਲ ਉੱਠੀ।
ਇਸ ਨਾਲ ਸਰਦਾਰ ਜੀ ਦੀ ਸ਼ਰਧਾ ਹੋਰ ਵੱਧ ਗਈ। ਬਾਬਾ ਜੀ ਜਦੋਂ ਵੀ ਦੇਹਰਾਦੂਨ ਜਾਂ ਮਨਸੂਰੀ ਰਾਜੇ ਬੰਸੀ ਵਾਲੇ ਦੀ ਕੋਠੀ ਵਿੱਚ ਜਾਂਦੇ ਸਨ ਤਾਂ ਇਹ ਹਰ ਤਰ੍ਹਾਂ ਦੀ ਸੇਵਾ ਕਰਦੇ। ਕਈ ਵਾਰ ਕੋਠੀ ਦੇ ਬਾਹਰ ਹੀ ਪਾਸੇ ਤੇ ਲੰਗਰ ਤਿਆਰ ਕਰ ਲੈਂਦੇ। ਦਾਸ ਨੇ ਇਹ ਸਭ ਕੁਝ ਅੱਖੀਂ ਦੇਖਿਆ ਹੈ, ਕਿਉਂਕਿ ਦਾਸ ਨੂੰ ਬਾਬਾ ਜੀ ਹਜ਼ੂਰੀ ਜਥੇ ਵਿੱਚ ਪੱਕਾ ਨਾਲ ਰੱਖਦੇ ਸਨ। ਇਸ ਤਰ੍ਹਾਂ ਬਾਬਾ ਜੀ ਮਨਾਂ ਦੇ ਫੁਰਨੇ ਬੁੱਝਦੇ ਸਨ, ਬਾਹਰਲੇ ਮੁਲਕਾਂ ਤੱਕ ਕਿਰਪਾ ਕਰਦੇ ਸਨ। ਸਾਖੀ ਦੁੱਧ ਵਾਲੀ ਮਾਈ ਦੀ। ਦੇਹਰਾਦੂਨ ਬੋਹੜ ਪੌਂਦਾ ਸਾਹਿਬ ਬਹੁਤ ਮਸ਼ਹੂਰ ਹੈ। ਬਾਬਾ ਨੰਦ ਸਿੰਘ ਜੀ ਇੱਥੇ ਬਿਰਾਜਮਾਨ ਹਨ। ਪਹਾੜੀ ਇਲਾਕਾ ਹੈ, ਕੁਝ ਨਾ ਕੁਝ ਸੰਗੀ ਆ ਕੇ ਲਾਭ ਉਠਾ ਰਹੇ ਹਨ। ਇੱਥੋਂ ਕੁਝ ਕੁ ਦੂਰੀ ਤੇ ਗਰੀਬ ਪਹਾੜੀਆਂ ਦੀਆਂ ਝੁੱਗੀਆਂ ਸਨ, ਜਿਨ੍ਹਾਂ ਵਿੱਚ ਇੱਕ ਗਰੀਬ ਮਾਤਾ ਨੇ ਗਾਂ ਰੱਖੀ ਸੀ। ਇਸ ਦੇ ਮਨ ਵਿੱਚ ਐਸਾ ਪ੍ਰੇਮ ਜਾਗਿਆ, ਇਹ ਦੁੱਧ ਦੀ ਗੜਵੀ ਬਾਬਾ ਜੀ ਲਈ ਲੈ ਕੇ ਆਇਆ ਕਰੇ। ਲੰਗਰ ਵਿੱਚ ਸੇਵਾਦਾਰ ਨੂੰ ਦੁੱਧ ਫੜਾ ਕੇ ਬਾਬਾ ਜੀ ਨੂੰ ਦੂਰੋਂ ਹੀ ਮੱਥਾ ਟੇਕ ਕੇ ਚਲੀ ਜਾਇਆ ਕਰੇ। ਸਮਾਂ ਬੀਤਦਾ ਗਿਆ। ਇੱਕ ਦਿਨ ਮਾਈ ਦੁੱਧ ਲੈ ਕੇ ਆਈ ਤਾਂ ਬਾਬਾ ਜੀ ਬਾਹਰ ਹੀ ਖੜ੍ਹੇ ਸੰਗੀਆਂ ਵਿੱਚ ਬਚਨ ਕਰ ਰਹੇ ਸਨ। ਤਾਂ ਮਾਤਾ ਨੇ ਲੰਗਰ ਵਿੱਚ ਦੁੱਧ ਫੜਾ ਕੇ ਬਾਬਾ ਜੀ ਨੂੰ ਆਪ ਮੱਥਾ ਟੇਕਿਆ। ਤਾਂ ਬਾਬਾ ਜੀ ਮਿਹਰ ਦੇ ਘਰ ਵਿੱਚ ਆ ਕੇ ਕਹਿਣ ਲੱਗੇ, ਮਾਤਾ, ਤੈਨੂੰ ਕਾਫੀ ਚਿਰ ਹੋ ਗਿਆ ਹੈ ਦੁੱਧ ਲਿਆਂਦੀ ਨੂੰ, ਅੱਜ ਮੰਗ ਜੋ ਕੁਝ ਮੰਗਣਾ ਹੈ। ਤਾਂ ਮਾਤਾ ਕਹਿਣ ਲੱਗੀ, ਬਾਬਾ ਜੀ, ਮੌਤ ਤੋਂ ਬੜਾ ਡਰ ਲੱਗਦਾ ਹੈ, ਕਿਰਪਾ ਕਰਕੇ ਮੇਰਾ ਅੰਤ ਸਮਾਂ ਸੰਭਾਲਿਓ, ਮੇਰਾ ਸਸਕਾਰ ਤੁਹਾਡੇ ਹੱਥੀਂ ਹੋਵੇ, ਮੇਰੀ ਅਰਥੀ ਦੇ ਨਾਲ ਜਾ ਕੇ ਸਸਕਾਰ ਕਰਵਾਉਣਾ, ਮੇਰਾ ਕਲਿਆਣ ਹੋ ਜਾਵੇਗਾ। ਤਾਂ ਬਾਬਾ ਜੀ ਕਹਿੰਦੇ, ਮਾਤਾ, ਇਹ ਤੈਂ ਕਿਹੋ ਜਿਹੀ ਮੰਗ ਕਰ ਲਈ, ਪਰ ਅੱਛਾ, ਅਸੀਂ ਤੈਨੂੰ ਬਚਨ ਦੇ ਬੈਠੇ ਹਾਂ, ਐਸਾ ਹੀ ਹੋਵੇਗਾ। ਤਾਂ ਮਾਤਾ ਜੀ ਖੁਸ਼ੀ ਵਿੱਚ ਸਾਰੇ ਹੀ ਪਹਾੜੀਆਂ ਨੂੰ ਦੱਸੀ ਜਾਵੇ, ਮੈਨੂੰ ਬਾਬਾ ਨੰਦ ਸਿੰਘ ਜੀ ਕਿਰਪਾ ਕਰਕੇ ਜਮਾਂ ਤੋਂ ਬਚਾਉਣਗੇ ਅਤੇ ਨਾਲੇ ਆਪ ਆ ਕੇ ਮੈਨੂੰ ਹੱਥੀਂ ਫੂਕਣਗੇ। ਮੈਨੂੰ ਕਿਤੇ ਛੇਤੀ ਲਿਜਾ ਕੇ ਐਵੇਂ ਹੀ ਨਾ ਫੂਕ ਦਿਓ, ਬਾਬਾ ਜੀ ਦੀ ਉਡੀਕ ਕਰਿਓ। ਨਿਰੰਕਾਰ ਦੀ ਰਜ਼ਾ 28 ਅਗਸਤ 1943 ਨੂੰ ਬਾਬਾ ਜੀ ਚੋਲਾ ਬਦਲ ਗਏ। ਇਹਨਾਂ ਦੀ ਜਗ੍ਹਾ ਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਆਏ। ਇੱਧਰ ਪਹਾੜੀਏ ਮਾਈ ਨੂੰ ਕਹਿ ਰਹੇ ਹਨ, ਤੂੰ ਤਾਂ ਕਹਿੰਦੀ ਸੀ ਬਾਬਾ ਜੀ ਮੈਨੂੰ ਫੂਕਣਗੇ, ਉਹ ਤਾਂ ਚੋਲਾ ਬਦਲ ਗਏ। ਪਰ ਮਾਤਾ ਕਹਿ ਰਹੀ ਹੈ, ਮੈਨੂੰ ਪੱਕਾ ਵਿਸ਼ਵਾਸ ਹੈ ਸਭ ਬਚਨ ਸੱਤ ਹੋਣਗੇ। ਤਾਂ ਹੁਣ ਕੁਝ ਸਮੇਂ ਬਾਅਦ ਪਿਆਰੇ ਬਾਬਾ ਈਸ਼ਰ ਸਿੰਘ ਜੀ ਦੇਹਰਾਦੂਨ ਪਹੁੰਚੇ। ਰਿਹਾਇਸ਼ ਰਾਜਪੁਰ ਰੋਡ ਕਲਸੀ ਵਾਲੀ ਰਾਣੀ ਦੀ ਕੋਠੀ ਰੱਖੀ। ਦੀਵਾਨ ਲੱਗਣੇ ਸ਼ੁਰੂ ਹੋ ਗਏ, ਸੰਗਤ ਲਾਭ ਉਠਾ ਰਹੀ ਹੈ। ਇੱਕ ਦਿਨ ਸੁਬਾਹ ਦਾ ਦੀਵਾਨ ਲੱਗਿਆ। ਸਮਾਪਤੀ ਤੋਂ ਬਾਅਦ ਹਾਜ਼ਰੀ ਕਰਕੇ ਬਾਬਾ ਜੀ ਆਪਣੇ ਆਸਣ ਵਾਲੀ ਜਗ੍ਹਾ ਤੇ ਆ ਕੇ ਨਿਤਨੇਮ ਕਰਨ ਲੱਗੇ ਅਤੇ ਰਾਗੀ ਸਿੰਘ ਇਸ ਕੋਠੀ ਦੇ ਪਿੱਛੇ ਇੱਕ ਮੰਦਰ ਕੋਲ ਪਾਣੀ ਦਾ ਚਸ਼ਮਾ ਚੱਲਦਾ ਹੈ, ਇੱਥੇ ਜਾ ਕੇ ਕੱਪੜੇ ਧੋਣ ਲੱਗ ਪਏ।
ਅਜੇ ਕੱਪੜੇ ਧੋ ਕੇ ਸੁੱਕਣੇ ਪਾਉਣ ਲੱਗੇ ਸੀ ਤਾਂ ਬਾਬਾ ਜੀ ਨੇ ਥੋੜ੍ਹੇ ਸਮੇਂ ਬਾਅਦ ਹੀ ਕਮਰੇ ਵਿੱਚੋਂ ਬਾਹਰ ਆ ਕੇ ਆਪਣੇ ਹਜ਼ੂਰੀਏ ਸਾਧੂ ਸਿੰਘ ਨੂੰ ਹੁਕਮ ਕੀਤਾ, ਛੇਤੀ ਕਰ, ਡਰਾਈਵਰ ਨੂੰ ਕਹਿ ਗੱਡੀ ਤਿਆਰ ਕਰੇ ਅਤੇ ਰਾਗੀ ਵੀ ਛੇਤੀ ਤਿਆਰ ਹੋ ਜਾਣ, ਆਪਾਂ ਕਿਤੇ ਜਾਣਾ ਹੈ। ਸੇਵਾਦਾਰ ਨੇ ਬੇਨਤੀ ਕੀਤੀ, ਜੀ ਰਾਗੀ ਤਾਂ ਪਿੱਛੇ ਚਸ਼ਮੇ ਤੇ ਲੀੜੇ ਧੋਈ ਜਾਂਦੇ ਹਨ, ਮੈਂ ਹੁਣੇ ਹੀ ਉਹਨਾਂ ਕੋਲੋਂ ਆਇਆ ਹਾਂ। ਤਾਂ ਬਾਬਾ ਜੀ ਨੇ ਬਚਨ ਕੀਤਾ, ਜਾ ਕੇ ਰਾਗੀਆਂ ਨੂੰ ਕਹਿ ਛੇਤੀ ਆ ਜਾਣ, ਕੱਪੜੇ ਉਵੇਂ ਗਿੱਲੇ ਹੀ ਪਾ ਕੇ ਆ ਜਾਣ, ਰਸਤੇ ਵਿੱਚ ਆਪੇ ਸੁੱਕ ਜਾਣਗੇ। ਇਹ ਹੁਕਮ ਸੇਵਾਦਾਰ ਨੇ ਰਾਗੀਆਂ ਨੂੰ ਸੁਣਾਇਆ ਕਿ ਜ਼ਰੂਰੀ ਕੰਮ ਹੈ, ਕੱਪੜੇ ਗਿੱਲੇ ਹੀ ਪਾ ਕੇ ਛੇਤੀ ਬਾਬਾ ਜੀ ਪਾਸ ਪਹੁੰਚੋ। ਬਾਬਾ ਜੀ ਦਾ ਹੁਕਮ ਸੁਣ ਕੇ ਰਾਗੀ ਇਸੇ ਤਰ੍ਹਾਂ ਹੀ ਗਿੱਲੇ ਹੀ ਕੱਪੜੇ ਪਾ ਕੇ ਬਾਬਾ ਜੀ ਕੋਲ ਆਏ ਤਾਂ ਬਾਬਾ ਜੀ ਨੇ ਹੁਕਮ ਕੀਤਾ, ਛੇਤੀ ਕਰੋ, ਸਾਰੇ ਬੈਠੋ ਗੱਡੀਆਂ ਵਿੱਚ। ਇਤਨਾ ਬਚਨ ਕਰਕੇ ਬਾਬਾ ਜੀ ਆਪਣੀ ਗੱਡੀ ਵਿੱਚ ਬਿਰਾਜਮਾਨ ਹੋ ਗਏ ਅਤੇ ਰਾਗੀ ਹੋਰਨਾਂ ਗੱਡੀਆਂ ਵਿੱਚ ਬੈਠ ਗਏ। ਕੁਝ ਸਰਦਾਰ ਵੀ ਆਪਣੀਆਂ ਗੱਡੀਆਂ ਵਿੱਚ ਬੈਠੇ ਤਾਂ ਡਰਾਈਵਰ ਗਿਆਨੀ ਜਗਤ ਸਿੰਘ ਨੇ ਬੇਨਤੀ ਕੀਤੀ, ਪਾਤਸ਼ਾਹ ਜੀ ਕੀ ਹੁਕਮ ਹੈ? ਤਾਂ ਹਜ਼ੂਰ ਨੇ ਹੁਕਮ ਕੀਤਾ, ਪੌਂਦੇ ਸਾਹਿਬ ਵੱਲ ਜਾਣਾ ਹੈ, ਜੋ ਇੱਥੋਂ ਕੁਝ ਮੀਲ ਦੀ ਦੂਰੀ ਤੇ ਹੈ। ਇਸ ਪੌਂਦੇ ਸਾਹਿਬ ਬਾਬਾ ਨੰਦ ਸਿੰਘ ਜੀ ਵੀ 6-6 ਮਹੀਨੇ ਠਹਿਰਦੇ ਸਨ। ਇਸ ਜਗ੍ਹਾ ਇੱਕ ਬਹੁਤ ਭਾਰੀ ਵੱਡਾ ਬੋਹੜ ਹੈ, ਜੋ ਗੁਰੂ ਨਾਨਕ ਸਾਹਿਬ ਵੇਲੇ ਦਾ ਦੱਸਿਆ ਜਾਂਦਾ ਹੈ। ਇਸ ਦੇ ਥੱਲੇ ਕਈ ਵਾਰੀ ਬਾਬਾ ਜੀ ਕੀਰਤਨ ਵੀ ਕਰਵਾਉਂਦੇ ਸਨ। ਦਾਸ ਨੇ ਇਹ ਨਜ਼ਾਰਾ ਅੱਖੀਂ ਵੇਖਿਆ ਹੈ। ਸੋ ਇਸ ਦੇ ਨੇੜੇ ਹੀ ਕੁਝ ਕੁਲੀਆਂ ਪਹਾੜੀਆਂ ਦੀਆਂ ਹਨ, ਜਿਨ੍ਹਾਂ ਵਿੱਚ ਮਾਈ ਨੇ ਬਾਬਾ ਜੀ ਤੋਂ ਬਚਨ ਲਿਆ ਸੀ। ਸੋ ਇਸ ਪਾਸੇ ਨੂੰ ਗੱਡੀਆਂ ਚੱਲ ਪਈਆਂ। ਰਸਤੇ ਵਿੱਚ ਰਾਗੀ ਗੱਲਾਂ ਕਰਦੇ ਜਾਂਦੇ ਹਨ। ਪਤਾ ਨਹੀਂ ਅੱਜ ਕੀ ਕਾਰਨ ਹੈ, ਬਾਬਾ ਜੀ ਨਿਤਨੇਮ ਵਿੱਚੋਂ ਛੇਤੀ ਹੀ ਉੱਠ ਕੇ ਆ ਗਏ। ਲੀੜੇ ਵੀ ਗਿੱਲੇ ਪਾ ਕੇ ਰਾਗੀਆਂ ਨੂੰ ਆਉਣਾ ਪਿਆ, ਕੋਈ ਖਾਸ ਹੀ ਗੱਲ ਹੈ। ਇਸ ਤਰ੍ਹਾਂ ਕੁਝ ਮੀਲ ਗੱਡੀਆਂ ਗਈਆਂ। ਅੱਗੇ ਹੁਕਮ ਕਰਕੇ ਬਾਬਾ ਜੀ ਨੇ ਗੱਡੀ ਰੋਕੀ। ਇੱਥੋਂ ਅੱਗੇ ਪੈਦਲ ਰਸਤਾ ਹੈ। ਬਾਬਾ ਜੀ ਇੱਕ ਪੈਦਲ ਡੰਡੀ ਹੋ ਤੁਰੇ। ਪਿੱਛੇ ਪਿੱਛੇ ਰਾਗੀ ਅਤੇ ਹੋਰ ਸਰਦਾਰ ਚੱਲ ਪਏ। ਅੱਗੇ ਇੱਕ ਰਸਤੇ ਵਿੱਚ ਨਦੀ ਵੀ ਪੈਂਦੀ ਹੈ, ਜੋ ਵਰਖਾ ਆਉਣ ਤੇ ਚੱਲਦੀ ਹੈ, ਨਹੀਂ ਤਾਂ ਸੁੱਕੀ ਰਹਿੰਦੀ ਹੈ। ਇਸ ਨੂੰ ਪਾਰ ਕਰਕੇ ਬਾਬਾ ਜੀ ਅੱਗੇ ਚੱਲ ਪਏ। ਅੱਗੇ ਜਾ ਕੇ ਚੁਰਸਤਾ ਬਣਦਾ ਹੈ। ਇੱਕ ਤਾਂ ਪਿੱਛਾਂ ਤੋਂ ਅੱਗੇ ਪੌਂਦੇ ਸਾਹਿਬ ਨੂੰ ਚਲਾ ਜਾਂਦਾ ਹੈ, ਇੱਕ ਸੱਜੇ ਹੱਥ ਪਹਾੜੀਆਂ ਦੀਆਂ ਝੁੱਗੀਆਂ ਵੱਲ ਰਸਤਾ ਜਾਂਦਾ ਹੈ, ਇੱਕ ਖੱਬੀ ਸਾਈਡ 2 ਕਿਲੇ ਦੀ ਦੂਰੀ ਤੇ ਸਿਵਿਆਂ ਨੂੰ ਰਸਤਾ ਜਾਂਦਾ ਹੈ। ਬਾਬਾ ਜੀ ਇੱਥੇ ਚੁਰਸਤੇ ਵਿੱਚ ਖੜ੍ਹ ਕੇ ਬਚਨ ਕਰਨ ਲੱਗ ਪਏ। ਬਾਬਾ ਜੀ ਨਾਲ ਇੱਥੇ ਆ ਕੇ ਬਾਬਾ ਜੀ ਦੀ ਸੇਵਾ ਵਿੱਚ ਬੜੀਆਂ ਖੁਸ਼ੀਆਂ ਮਾਣਦੇ ਸੀ। ਸੋ ਇਸ ਸਮੇਂ ਬਾਬਾ ਜੀ ਦਾ ਸਾਰਾ ਹਜ਼ੂਰੀ ਰਾਗੀ ਜੱਥਾ, ਭਾਈ ਕੇਹਰ ਸਿੰਘ ਜੀ, ਰਾਗੀ ਭਾਈ ਹਰਬੰਸ ਸਿੰਘ ਜੀ, ਭਾਈ ਬਹਾਦਰ ਸਿੰਘ ਜੀ, ਹੋਰ ਮੁਜ਼ੱਫਰਨਗਰ ਵਾਲੇ ਭਾਈ ਰਾਮ ਸਿੰਘ ਜੀ, ਦਮਦਮੇ ਵਾਲੇ ਗਿਆਨੀ ਜਗਤ ਸਿੰਘ ਜੀ ਸੁਣੀ ਜਾਂਦੇ ਹਨ। ਨਾਲੇ ਸੋਚਦੇ ਹਨ, ਇੱਥੇ ਨਾ ਕੋਈ ਪਿੰਡ, ਨਾ ਸ਼ਹਿਰ, ਨਾ ਕੋਈ ਸੰਗਤ, ਬਾਬਾ ਜੀ ਇਹੋ ਜਿਹੀ ਥਾਂ ਆ ਖੜ੍ਹੇ ਹੋਏ। ਸਾਰੇ ਸੋਚਦੇ ਹਨ ਕੋਈ ਕਾਰਨ ਹੈ, ਤਾਂ ਇੱਧਰ ਨੂੰ ਕੀ ਵੇਖਦੇ ਹਨ।
ਪਹਾੜੀਏ ਮ੍ਰਿਤਕ ਦੀ ਅਰਥੀ ਚੁੱਕੀ ਆਉਂਦੇ ਹਨ। ਬਾਬਾ ਜੀ ਕਹਿਣ ਲੱਗੇ, ਉਹ ਕੌਣ ਆ ਰਹੇ ਹਨ? ਤਾਂ ਭਾਈ ਹਰਬੰਸ ਸਿੰਘ ਕਹਿੰਦਾ, ਜੀ ਇਹ ਤਾਂ ਕਿਸੇ ਮ੍ਰਿਤਕ ਦੀ ਅਰਥੀ ਲਈ ਆ ਰਹੇ ਹਨ। ਜਿਸ ਵੇਲੇ ਨੇੜੇ ਆਏ ਤਾਂ ਬਾਬਾ ਜੀ ਨੇ ਪਛਾਣ ਕੇ ਪਹਾੜੀਏ ਨੂੰ ਪੁੱਛਿਆ, ਚੀਲੂ ਇਹ ਕਿਸ ਦੀ ਅਰਥੀ ਹੈ? ਤਾਂ ਚੀਲੂ ਕਹਿੰਦਾ, ਬਾਬਾ ਜੀ ਮਾਤਾ ਸਰੀਰ ਛੱਡ ਗਈ, ਇਸ ਦਾ ਸੰਸਕਾਰ ਕਰਨ ਚੱਲੇ ਹਾਂ। ਤਾਂ ਬਾਬਾ ਜੀ ਕਹਿਣ ਲੱਗੇ, ਦੁੱਧ ਵਾਲੀ ਮਾਈ? ਚੀਲੂ ਕਹਿੰਦਾ, ਹਾਂਜੀ। ਇਤਨਾ ਦੱਸ ਕੇ ਅੱਗੇ ਤੁਰੇ ਤਾਂ ਨਾਲ ਹੀ ਬਾਬਾ ਜੀ ਅਰਥੀ ਨੂੰ ਹੱਥ ਲਾ ਕੇ ਤੁਰ ਪਏ। ਪਿੱਛੇ ਸਾਰੇ ਰਾਗੀ ਤੁਰ ਪਏ, ਪਰ ਸੋਚਦੇ ਜਾਂਦੇ ਹਨ, ਇਹ ਕੀ ਬਣ ਗਿਆ, ਬਾਬਾ ਜੀ ਤਾਂ ਕਿਸੇ ਦੇ ਮਰਨੇ ਤੇ ਨਹੀਂ ਜਾਂਦੇ। ਅੱਗੇ ਜਾ ਕੇ ਮਾਤਾ ਜੀ ਨੂੰ ਚਿਖਾ ਤੇ ਰੱਖ ਕੇ ਝੰਡਾ ਲਾਇਆ। ਹੁਣ ਬਾਬਾ ਜੀ ਗਿਆਨੀ ਜਗਤ ਸਿੰਘ ਨੂੰ ਕਹਿੰਦੇ, ਪੜ੍ਹ ਮਾਈ ਦਾ ਕੀਰਤਨ ਸੋਹਿਲਾ। ਤਾਂ ਗਿਆਨੀ ਜੀ ਨੇ ਕੀਰਤਨ ਸੋਹਿਲਾ ਪੜ੍ਹ ਕੇ ਅਰਦਾਸ ਕੀਤੀ। ਬਾਬਾ ਜੀ ਹੁਣ ਚੀਲੂ ਹੁਰਾਂ ਪਹਾੜੀਆਂ ਨੂੰ ਧੀਰਜ ਦੇ ਕੇ ਵਾਪਸ ਆਪਣੇ ਆਸਣ ਤੇ ਆ ਗਏ। ਪਰ ਸਾਰੇ ਰਾਗੀ ਅਤੇ ਸਰਦਾਰ ਆਪਸ ਵਿੱਚ ਗੱਲਾਂ ਕਰਦੇ ਹਨ, ਅੱਜ ਕੀ ਖੇਡ ਬਣੀ, ਕੁਝ ਸਮਝ ਨਹੀਂ ਆਈ। ਸੋ ਸ਼ਾਮ ਦੇ ਦੀਵਾਨ ਵਿੱਚ ਬਾਬਾ ਜੀ ਨੇ ਬਚਨ ਕੀਤਾ, ਭਾਈ ਕੀ ਦੱਸੀਏ, ਅੱਜ ਐਸਾ ਸਮਾਂ ਬਣਿਆ, ਅਸੀਂ ਨਿਤਨੇਮ ਵਿੱਚ ਬੈਠੇ ਸੀ, ਬਾਬਾ ਜੀ ਨੇ ਦਰਸ਼ਨ ਦੇ ਕੇ ਹੁਕਮ ਕੀਤਾ ਕਿ ਸਾਡਾ ਮਾਤਾ ਜੀ ਨਾਲ ਬਚਨ ਹੋਇਆ ਸੀ, ਪੌਂਦੇ ਸਾਹਿਬ ਕੋਲ ਮਾਈ ਸਰੀਰ ਛੱਡ ਗਈ ਜੋ ਸਾਨੂੰ ਦੁੱਧ ਛਕਾਉਂਦੀ ਸੀ, ਤੁਸੀਂ ਸਾਡੀ ਜਗ੍ਹਾ ਤੇ ਜਾ ਕੇ ਮਾਈ ਦਾ ਸੰਸਕਾਰ ਕਰਾ ਕੇ ਆਓ, ਛੇਤੀ ਪਹੁੰਚਣਾ ਹੈ। ਤਾਂ ਦਾਸ ਨੇ ਹੁਕਮ ਮੰਨ ਕੇ ਛੇਤੀ ਰਾਗੀਆਂ ਨੂੰ ਬੁਲਾਇਆ ਜੋ ਕੱਪੜੇ ਧੋਈ ਜਾਂਦੇ ਸਨ। ਉਹਨਾਂ ਨੂੰ ਵੀ ਗਿੱਲੇ ਕੱਪੜੇ ਹੀ ਪਾ ਕੇ ਆਉਣਾ ਪਿਆ। ਸੋ ਮਾਈ ਦੇ ਸੰਸਕਾਰ ਤੇ ਸਾਨੂੰ ਜਾਣਾ ਪਿਆ, ਕਿਉਂਕਿ ਮਾਈ ਨੇ ਬਾਬਾ ਜੀ ਤੋਂ ਬਚਨ ਲਿਆ ਸੀ। ਪਰ ਕਈ ਵਿਚਾਰੇ ਉਦੋਂ ਤੋਂ ਸੋਚਾ ਸੋਚੀ ਜਾਂਦੇ ਹਨ, ਇਹ ਕੀ ਗੱਲ ਬਣੀ। ਸੋ ਭਾਈ ਮਹਾਂਪੁਰਖ ਬਚਨਾਂ ਦੇ ਪੱਕੇ ਹੁੰਦੇ ਹਨ। ਬਾਬਾ ਜੀ ਦਾ ਬਚਨ ਹੀ ਇਸੇ ਤਰ੍ਹਾਂ ਸੀ ਜੋ ਸੱਤ ਹੋਇਆ। ਇਹ ਬਚਨਾਂ ਨੂੰ ਸਾਰੀ ਸੰਗਤ ਸੁਣ ਕੇ ਧੰਨ ਬਾਬਾ ਜੀ, ਧੰਨ ਬਾਬਾ ਜੀ ਪੁਕਾਰ ਉੱਠੀ ਅਤੇ ਨਾਲੇ ਆਪਸ ਮੇਂ ਸੰਗੀ ਬਚਨ ਕਰਦੇ ਹਨ ਕਿ ਬਾਬਾ ਨੰਦ ਸਿੰਘ ਵਿੱਚ ਅਤੇ ਇਹਨਾਂ ਵਿੱਚ ਕੋਈ ਫਰਕ ਨਹੀਂ, ਇੱਕੋ ਹੀ ਰੂਪ ਹਨ। ਸਾਖੀ ਕਰਨਲਪੁਰੀ ਦੀ। ਬਾਬਾ ਜੀ ਦੇਹਰਾਦੂਨ ਤੋਂ ਰੁੜਕੀ ਪਹੁੰਚੇ। ਬਾਬਾ ਜੀ ਦੇ ਦੀਵਾਨ ਰੁੜਕੀ ਬਾਜ਼ਾਰ ਵਿੱਚ ਲੱਗਣ ਲੱਗੇ। ਕੁਝ ਫੌਜੀਆਂ ਨੇ ਕਰਨਲਪੁਰੀ ਕੋਲ ਬੇਨਤੀ ਕੀਤੀ ਕਿ ਨਾਨਕਸਰ ਵਾਲੇ ਬਾਬਾ ਜੀ ਆਏ ਹਨ, ਸਾਡੀ ਵਿਚਾਰ ਹੈ ਕਿ ਇੱਥੇ ਕੀਰਤਨ ਕਰਾਇਆ ਜਾਵੇ। ਕਰਨਲ ਜਗਨਨਾਥਪੁਰੀ ਕਹਿਣ ਲੱਗਾ, ਅੱਗੇ ਮਾਸਟਰ ਤਾਰਾ ਸਿੰਘ ਮੋਰਚਾ ਲਾਈ ਬੈਠਾ ਹੈ, ਹੁਣ ਇਹ ਆ ਕੇ ਭੜਕਾਊ ਪ੍ਰਚਾਰ ਕਰਨਗੇ, ਇਸ ਕਰਕੇ ਦੀਵਾਨ ਦਾ ਆਰਡਰ ਨਹੀਂ ਮਿਲੇਗਾ। ਜੇ ਕੋਈ ਉੱਥੇ ਵੀ ਸੰਤਾਂ ਦੇ ਦੀਵਾਨ ਸੁਣਨ ਜਾਏਗਾ ਤਾਂ ਉਸ ਨੂੰ ਸਖਤ ਸਜ਼ਾ ਦਿੱਤੀ ਜਾਵੇਗੀ ਅਤੇ ਬੋਰੀਆ ਬਿਸਤਰਾ ਗੋਲ ਕੀਤਾ ਜਾਵੇਗਾ। ਫਿਰ ਵੀ ਸ਼ਰਧਾ ਵਾਲੇ ਫੌਜੀ ਅੱਗਾ ਪਿੱਛਾ ਦੇਖ ਕੇ ਉੱਥੇ ਪਹੁੰਚ ਜਾਂਦੇ ਸਨ, ਜਿਨ੍ਹਾਂ ਵਿੱਚ ਪਿੰਡ ਥੋਥੜ ਵਾਲੇ ਫੌਜੀ ਸੱਜਣ ਸਿੰਘ ਜ਼ਿਆਦਾ ਉਪਰਾਲਾ ਕਰਦੇ ਸਨ। ਕੁਝ ਫੌਜੀਆਂ ਨੇ ਰਲ ਕੇ ਕਰਨਲਪੁਰੀ ਕੋਲ ਫਿਰ ਬੇਨਤੀ ਕੀਤੀ ਕਿ ਆਪਾਂ ਦੀਵਾਨ ਲਵਾ ਕੇ ਬਾਬਾ ਜੀ ਦੇ ਬਚਨ ਸੁਣੀਏ।
ਕਰਨਲ ਸਾਹਿਬ ਕਹਿਣ ਲੱਗੇ, ਚੰਗਾ ਠੀਕ ਹੈ, ਮੈਂ ਉਹਨਾਂ ਸੰਤਾਂ ਦਾ ਭਾਸ਼ਣ ਕੋਲ ਬੈਠ ਕੇ ਸੁਣਾਂਗਾ। ਜੇ ਕੋਈ ਭੜਕਾਊ ਗੱਲ ਹੋਵੇਗੀ ਤਾਂ ਮੈਂ ਰੋਕ ਦੇਵਾਂਗਾ। ਫੌਜੀਆਂ ਨੇ ਜਾ ਕੇ ਬਾਬਾ ਜੀ ਨੂੰ ਬੇਨਤੀ ਕੀਤੀ ਤਾਂ ਸ਼ਾਮ ਦੇ ਦੀਵਾਨ ਫੌਜੀਆਂ ਦੇ ਗੁਰਦੁਆਰੇ ਸੱਜਣ ਲੱਗੇ। ਕਰਨਲ ਪੁਰੀ ਵੀ ਸਟੇਜ ਉੱਤੇ ਬਾਬਾ ਜੀ ਦੇ ਨੇੜੇ ਆ ਕੇ ਬੈਠ ਗਏ। ਬਾਬਾ ਜੀ ਨੇ ਬਚਨ ਕੀਤੇ ਕਿ ਭਾਈ, ਹਰ ਬੰਦੇ ਨੂੰ ਮੌਕਾ ਮਿਲਦਾ ਹੈ। ਜਿਹੜਾ ਵੀ ਆਪਣੀ ਡਿਊਟੀ ਵਿੱਚ ਸੋਹਣੇ ਕੰਮ ਕਰੇ, ਪੁੰਨ ਵਧਾ ਲਵੇ, ਓਨਾ ਹੀ ਚੰਗਾ ਹੈ। ਜੇ ਡਿਊਟੀ ਦੀ ਕਦਰ ਨਾ ਕਰੇ, ਜਨਤਾ ਨਾਲ ਨਫ਼ਰਤ ਰੱਖੇ, ਉਸ ਉੱਤੇ ਪਰਮਾਤਮਾ ਦੀ ਨਾਰਾਜ਼ਗੀ ਹੁੰਦੀ ਹੈ। ਹਰ ਬੰਦੇ ਨੂੰ ਆਪਣੀ ਡਿਊਟੀ ਮਨ ਤਨ ਦੇਹੀ ਨਾਲ ਕਰਨੀ ਚਾਹੀਦੀ ਹੈ। ਨਿਤਨੇਮ ਅਤੇ ਸਤਸੰਗ ਵਿੱਚ ਅਟਕਾਰ ਨਹੀਂ ਪਾਉਣੀ ਚਾਹੀਦੀ। ਸਗੋਂ ਹਰ ਇੱਕ ਬੰਦੇ ਨੂੰ ਨਿਤਨੇਮ ਕਰਨਾ ਚਾਹੀਦਾ ਹੈ। ਇਹ ਇੱਕ ਵੱਡੀ ਸ਼ਕਤੀ ਹੈ। ਸਿੱਖ ਵਾਹਿਗੁਰੂ ਵਾਹਿਗੁਰੂ ਜਾਂ ਪਹਿਲੀ ਪੌੜੀ ਦਾ ਜਾਪ ਕਰਿਆ ਕਰੋ। ਹਿੰਦੂ ਰਾਮ ਰਾਮ ਦੀ ਮਾਲਾ ਫੇਰਿਆ ਕਰੋ। ਜੇ ਕੋਈ ਮੁਸਲਮਾਨ ਹੈ ਤਾਂ ਕਲਮੇ ਦੀ ਮਾਲਾ, ਰੱਬ ਦਾ ਨਾਮ ਲਿਆ ਕਰੋ। ਲੋਕ ਪਰਲੋਕ ਸੁਹੇਲੇ ਹੋ ਜਾਣਗੇ। ਇਹਨਾਂ ਬਚਨਾਂ ਨਾਲ ਬਾਬਾ ਜੀ ਨੇ ਸਮਾਪਤੀ ਕੀਤੀ। ਕਰਨਲ ਪੁਰੀ ਸਾਹਿਬ ਦੇ ਚਾਰ ਲੜਕੀਆਂ ਸਨ, ਉਹਨਾਂ ਦੇ ਪੁੱਤਰ ਨਹੀਂ ਸੀ। ਕਿਸੇ ਨੇ ਇਸ ਨੂੰ ਦੱਸਿਆ ਕਿ ਬਾਬਾ ਜੀ ਬੜੇ ਸ਼ਕਤੀਵਾਨ ਹਨ, ਇਹਨਾਂ ਪਾਸ ਨਿਮਰਤਾ ਨਾਲ ਬੇਨਤੀ ਕਰੋ ਕਿ ਮੈਨੂੰ ਪੁੱਤਰ ਦੀ ਦਾਤ ਬਖਸ਼ੋ। ਜਿਸ ਵੇਲੇ ਬਾਬਾ ਜੀ ਸਟੇਜ ਤੋਂ ਉਤਰ ਕੇ ਗੱਡੀ ਵੱਲ ਜਾਣ ਲੱਗੇ ਤਾਂ ਕਰਨਲ ਸਾਹਿਬ ਨੇ ਅੱਗੇ ਹੋ ਕੇ ਬੇਨਤੀ ਕੀਤੀ ਤਾਂ ਬਾਬਾ ਜੀ ਨੇ ਬਚਨ ਕੀਤਾ ਕਿ ਬਚਨ ਕਰਨ ਦਾ ਟਾਈਮ ਨਹੀਂ, ਤੁਸੀਂ ਸਾਡੇ ਕੋਲ ਕੱਲ੍ਹ ਨੂੰ ਬਾਹਰ ਆਇਓ। ਅਗਲੇ ਦਿਨ ਕਰਨਲ ਸਾਹਿਬ ਕੁਝ ਫੌਜੀਆਂ ਨੂੰ ਨਾਲ ਲੈ ਕੇ ਬਾਬਾ ਜੀ ਕੋਲ ਪਹੁੰਚੇ। ਬਾਬਾ ਜੀ ਨੂੰ ਮੱਥਾ ਟੇਕ ਕੇ ਬੈਠ ਗਏ। ਨਵੇਂ ਸੰਗੀ ਹੋਣ ਕਰਕੇ ਅਜੇ ਵੀ ਮਨ ਵਿੱਚ ਅਫਸਰੀ ਅਹੁਦੇ ਦਾ ਮਾਣ ਰੱਖਦੇ ਹਨ। ਬਚਨ ਕਰਦਿਆਂ ਕਰਦਿਆਂ ਕਹਿਣ ਲੱਗੇ, ਜੀ ਇੱਕ ਪੁੱਤਰ ਦੀ ਦਾਤ ਬਖਸ਼ੋ, ਅੱਗੇ ਬੁਢੇਪਾ ਆਉਂਦਾ ਹੈ, ਸਾਡੀ ਸੇਵਾ ਕਰੇਗਾ। ਤਾਂ ਬਾਬਾ ਜੀ ਕਹਿਣ ਲੱਗੇ, ਤੇਰੇ ਉੱਤੇ ਬੁਢੇਪਾ ਨਹੀਂ ਆਉਣਾ। ਉਸ ਦੀ ਘਰਵਾਲੀ ਵੀ ਨਾਲ ਆਈ ਸੀ, ਉਹ ਵੀ ਬਚਨ ਸੁਣ ਰਹੀ ਸੀ। ਕਰਨਲ ਪੁਰੀ ਜੀ ਕਹਿਣ ਲੱਗੇ, ਜੀ ਬੁਢੇਪਾ ਤਾਂ ਆ ਹੀ ਜਾਣਾ ਹੈ। ਬਾਬਾ ਜੀ ਫੇਰ ਕਹਿੰਦੇ, ਤੈਨੂੰ ਅਸੀਂ ਕਿਹਾ ਹੈ ਕਿ ਤੇਰੇ ਉੱਤੇ ਬੁਢੇਪਾ ਨਹੀਂ ਆਉਣਾ। ਤੈਨੂੰ ਨਿਰੰਕਾਰ ਨੇ ਐਡੀ ਵੱਡੀ ਡਿਊਟੀ ਦਿੱਤੀ ਹੈ। ਤੂੰ ਹਿੰਦੂ ਸਿੱਖ ਵਾਲਾ ਵਿਤਕਰਾ ਨਾ ਰੱਖਿਆ ਕਰ। ਹਰ ਇੱਕ ਵਿੱਚ ਪਰਮਾਤਮਾ ਦੀ ਜੋਤ ਹੈ, ਇਸ ਕਰਕੇ ਹਰ ਇੱਕ ਤੇ ਦਇਆ ਕਰੀਦੀ ਹੁੰਦੀ ਹੈ। ਤੂੰ ਸਾਡੇ ਬਚਨ ਯਾਦ ਰੱਖੀਂ, ਕਿਸੇ ਉੱਚੀ ਜਗ੍ਹਾ ਤੇ ਬਾਹਰ ਨਾ ਜਾਵੀਂ, ਨਿਤਨੇਮ ਵੱਧ ਤੋਂ ਵੱਧ ਕਰਿਆ ਕਰ। ਇਤਨੇ ਬਚਨ ਕਰਕੇ ਅਤੇ ਪ੍ਰਸ਼ਾਦ ਦੇ ਕੇ ਕਰਨਲ ਸਾਹਿਬ ਨੂੰ ਤੋਰ ਦਿੱਤਾ। ਥੋੜ੍ਹੇ ਸਮੇਂ ਬਾਅਦ ਹੀ ਕਰਨਲ ਸਾਹਿਬ ਨੇ ਇੱਕ ਪਹਾੜੀ ਉੱਤੇ ਕੋਰਸ ਕਰਨ ਜਾਣਾ ਸੀ। ਤਿਆਰੀ ਕਰਨ ਲੱਗਾ ਤਾਂ ਘਰ ਵਾਲੀ ਕਹਿਣ ਲੱਗੀ, ਤੁਹਾਨੂੰ ਬਾਬਾ ਜੀ ਨੇ ਬਚਨ ਕੀਤਾ ਸੀ ਕਿਤੇ ਦੂਰ ਉੱਚੀ ਜਗ੍ਹਾ ਤੇ ਨਹੀਂ ਜਾਣਾ। ਪਰ ਕਹਿਣ ਲੱਗਾ, ਮੇਰਾ ਰੈਂਕ ਵਧੇਗਾ, ਮੈਂ ਜ਼ਰੂਰ ਜਾਵਾਂਗਾ। ਪਰ ਜਦੋਂ ਕੋਰਸ ਤੋਂ ਪਹਿਲਾਂ ਇਸ ਦੀ ਡਾਕਟਰੀ ਹੋਈ ਤਾਂ ਡਾਕਟਰ ਨੇ ਇਸ ਨੂੰ ਅਨਫਿਟ ਕਰਾਰ ਦੇ ਦਿੱਤਾ।
ਤਾਂ ਇਹ ਗੁੱਸੇ ਵਿੱਚ ਆ ਕੇ ਆਪਣੀ ਘਰਵਾਲੀ ਨੂੰ ਕਹਿਣ ਲੱਗਾ ਕਿ ਇਹ ਤੇਰੀ ਸ਼ਰਾਰਤ ਹੈ, ਤੂੰ ਡਾਕਟਰ ਨੂੰ ਕਹਿ ਕੇ ਮੈਨੂੰ ਅਨਫਿਟ ਕਰਾਇਆ ਹੈ। ਫਿਰ ਇਹ ਡਾਕਟਰ ਕੋਲ ਜਾ ਕੇ ਹਿੱਕ ਉੱਤੇ ਹੱਥ ਮਾਰ ਕੇ ਕਹਿਣ ਲੱਗਾ, ਮੈਂ ਕਰਨਲਪੁਰੀ ਹਾਂ, ਮੈਂ ਕੋਰਸ ਕਰਨ ਜ਼ਰੂਰ ਜਾਵਾਂਗਾ ਤੇ ਮੇਰਾ ਅਹੁਦਾ ਵੀ ਵਧੇਗਾ। ਡਾਕਟਰ ਨੂੰ ਕਹਿ ਕੇ ਇਸ ਨੇ ਠੀਕ ਠਾਕ ਲਿਖਵਾ ਲਿਆ। ਜਦੋਂ ਕੋਰਸ ਕਰਨ ਵਾਸਤੇ ਪਹਾੜੀ ਤੇ ਪਹੁੰਚਿਆ ਤਾਂ ਹਾਰਟ ਅਟੈਕ ਨਾਲ ਕਰਨਲ ਸਾਹਿਬ ਦੀ ਮੌਤ ਹੋ ਗਈ। ਇਸ ਤਰ੍ਹਾਂ ਬਾਬਾ ਜੀ ਦੇ ਬਚਨ ਸੱਤ ਹੋਏ ਕਿ ਤੇਰੇ ਤੇ ਬੁਢੇਪਾ ਨਹੀਂ ਆਉਣਾ। ਸਾਖੀ ਰੁੜਕੀ ਤੇ ਚਲਾਕ ਫੌਜੀਆਂ ਦੀ। ਜਿਸ ਵੇਲੇ ਬਾਬਾ ਜੀ ਦੇ ਦੀਵਾਨ ਰੁੜਕੀ ਲੱਗ ਰਹੇ ਸਨ, ਰਿਹਾਇਸ਼ ਵਾਸਤੇ ਬਾਹਰ ਫੌਜੀਆਂ ਵੱਲ ਨਹਿਰ ਕੋਲ ਬਾਬਾ ਜੀ ਵਾਸਤੇ ਗਰਾਊਂਡ ਵਿੱਚ ਤੰਬੂ ਲਾਇਆ ਸੀ। ਰਾਗੀ ਦੀਵਾਨ ਵਾਲੀ ਜਗ੍ਹਾ ਹੀ ਠਹਿਰ ਜਾਂਦੇ ਸਨ। ਦੀਵਾਨ ਵਿੱਚ ਬੈਠੇ ਫੌਜੀਆਂ ਦੀ ਗੱਲ ਚੱਲੀ ਕਿ ਬਾਬਾ ਜੀ ਬੜੇ ਹੀ ਕਰਨੀ ਵਾਲੇ ਹਨ, ਹਰ ਬੰਦੇ ਦੇ ਮਨ ਦੀ ਗੱਲ ਬੁੱਝ ਲੈਂਦੇ ਹਨ, ਬਹੁਤ ਜਪ ਤਪ ਕਰਦੇ ਹਨ, ਰਾਤ ਨੂੰ ਵੀ ਨਹੀਂ ਸੌਂਦੇ। ਕਈ ਫੌਜੀ ਕਹਿੰਦੇ, ਆਪਾਂ ਕਿਵੇਂ ਕਹਿ ਸਕਦੇ ਹਾਂ ਕਿ ਰਾਤ ਨੂੰ ਵੀ ਨਹੀਂ ਸੌਂਦੇ, ਆਪਾਂ ਕਿਹੜਾ ਰਾਤ ਨੂੰ ਕੋਲ ਰਹਿੰਦੇ ਹਾਂ। ਕਈ ਪਿਆਰ ਵਾਲੇ ਸੰਗੀ ਕਹਿੰਦੇ, ਇਹ ਬਿਲਕੁਲ ਸੱਚੀ ਗੱਲ ਹੈ, ਬਾਬਾ ਜੀ ਸੌਂਦੇ ਨਹੀਂ, ਕਈਆਂ ਨੇ ਪਰਤਾ ਕੇ ਵੇਖਿਆ ਹੈ। ਫੌਜੀ ਸੁਰਜੀਤ ਸਿੰਘ ਲੁਧਿਆਣੇ ਵਾਲਾ ਬੋਲਿਆ, ਚਲੋ ਵੇਖ ਲਵਾਂਗੇ। ਦੀਵਾਨ ਦੀ ਸਮਾਪਤੀ ਤੋਂ ਬਾਅਦ ਇਸ ਨੇ ਆਪਣੇ ਨਾਲ ਪਿੰਡ ਰੌਂਕਿਆਂ ਦਾ ਗੁਰਦਿਆਲ ਸਿੰਘ ਅਤੇ ਪਿੰਡ ਕੋਂਕਰੀ ਕਲਾਂ ਦਾ ਹਰੀ ਸਿੰਘ ਦੋਵੇਂ ਫੌਜੀਆਂ ਨੂੰ ਨਾਲ ਲਿਆ ਅਤੇ ਕਹਿੰਦਾ, ਅੱਜ ਰਾਤ ਨੂੰ ਆਪਾਂ ਬਾਬਾ ਜੀ ਨੂੰ ਵੇਖਣਾ ਹੈ, ਸੌਂਦੇ ਹਨ ਜਾਂ ਨਹੀਂ। ਬਾਬਾ ਜੀ ਆਪਣੇ ਆਸਣ ਤੇ ਆ ਗਏ। ਇਹ ਗੱਲ ਸੰਨ 1955 ਦੀ ਹੈ। ਇਸ ਵੇਲੇ ਬਿਜਲੀ ਦਾ ਬਹੁਤ ਇੰਤਜ਼ਾਮ ਨਹੀਂ ਸੀ। ਬਾਬਾ ਜੀ ਪ੍ਰਸ਼ਾਦਾ ਛਕ ਕੇ ਆਪਣੇ ਆਸਣ ਤੇ ਚੌਂਕੜਾ ਮਾਰ ਕੇ ਮਾਲਕ ਨਾਲ ਜੁੜ ਬੈਠੇ। ਸੇਵਾਦਾਰ ਪ੍ਰਸ਼ਾਦਾ ਛਕ ਕੇ ਤੰਬੂ ਦੇ ਅੱਗੇ ਆਸਣ ਲਾ ਕੇ ਬਿਰਾਜ ਗਿਆ। ਇਹ ਫੌਜੀ ਕੂਹਣੀਆਂ ਤੇ ਲੇਟ-ਲੇਟ ਕੇ ਤੰਬੂ ਦੇ ਪਿੱਛੇ ਤਿੰਨੇ ਪਾਸੀਂ ਜਾ ਲੱਗੇ। ਡੱਕਿਆਂ ਨਾਲ ਥੋੜ੍ਹਾ-ਥੋੜ੍ਹਾ ਤੰਬੂ ਦਾ ਕੱਪੜਾ ਚੁੱਕਿਆ ਤੇ ਵੇਖਣ ਲੱਗੇ। ਕੀ ਵੇਖਦੇ ਹਨ ਕਿ ਬਾਬਾ ਜੀ ਆਪਣੇ ਆਸਣ ਤੇ ਬੈਠੇ ਨਿਤਨੇਮ ਕਰੀ ਜਾਂਦੇ ਹਨ। ਵੇਖਦਿਆਂ ਵੇਖਦਿਆਂ 12:30 ਵੱਜ ਗਏ। ਸੇਵਾਦਾਰ ਨੇ ਸਤਨਾਮ ਦਾ ਆਵਾਜ਼ਾ ਦੇ ਕੇ ਬਾਬਾ ਜੀ ਦਾ ਇਸ਼ਨਾਨ ਕਰਵਾਇਆ। ਇਸ ਸਮੇਂ ਫੌਜੀ ਰਿੜਕੇ ਪਿੱਛੇ ਚਲੇ ਗਏ, ਦੂਰੋਂ ਵੇਖਦੇ ਰਹੇ। ਬਾਬਾ ਜੀ ਇਸ਼ਨਾਨ ਕਰਕੇ ਤੰਬੂ ਵਿੱਚ ਆ ਕੇ ਫਿਰ ਨਿਤਨੇਮ ਕਰਨ ਲੱਗ ਪਏ। ਫੌਜੀ ਰਿੜਕੇ ਫਿਰ ਤੰਬੂ ਦੇ ਪਾਸ ਆ ਲੱਗੇ। ਪਰ ਬਾਬਾ ਜੀ ਨੇ ਸੌਣਾ ਕੀ ਸੀ, ਉਹਨਾਂ ਨੇ ਤਾਂ ਆਸਣ ਤੇ ਕੰਡ ਵੀ ਨਹੀਂ ਲਾਈ, ਬੈਠੇ ਸਿਮਰਨ ਕਰਦੇ ਰਹੇ। ਫੌਜੀ ਵੇਖ ਕੇ ਹੈਰਾਨ ਹੋ ਰਹੇ ਹਨ। ਇਸੇ ਤਰ੍ਹਾਂ 4 ਵੱਜ ਗਏ ਤਾਂ ਬਾਬਾ ਜੀ ਆਸਣ ਤੋਂ ਉੱਠ ਕੇ ਦੀਵਾਨ ਵਾਲੀ ਜਗ੍ਹਾ ਪਹੁੰਚ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਆਸਾ ਜੀ ਦੀ ਵਾਰ ਸਰਵਣ ਕਰਨ ਲੱਗੇ। ਕੀਰਤਨ ਦੀ ਸਮਾਪਤੀ ਤੋਂ ਬਾਅਦ ਪ੍ਰਸ਼ਾਦਾ ਛਕ ਕੇ ਕਈ ਜਗ੍ਹਾ ਤੇ ਸੰਗਤਾਂ ਨੂੰ ਟਾਈਮ ਦਿੱਤਾ ਅਤੇ ਇਹ ਫੌਜੀ ਵੀ ਨਾਲ ਹੀ ਸਨ। ਸ਼ਾਮ ਦਾ ਦੀਵਾਨ ਫਿਰ ਸੱਜ ਗਿਆ। ਫੌਜੀ ਵੀ ਦੀਵਾਨ ਵਿੱਚ ਆ ਬੈਠੇ। ਕੀਰਤਨ ਤੋਂ ਉਪਰੰਤ ਬਾਬਾ ਜੀ ਨੇ ਅੰਮ੍ਰਿਤ ਬਚਨ ਸ਼ੁਰੂ ਕੀਤੇ।
ਬਚਨ ਕਰਦਿਆਂ ਕਰਦਿਆਂ ਬਚਨ ਕੀਤੇ ਕਿ ਅੱਜ ਦੀਵਾਨ ਵਿੱਚ ਸਾਡੇ ਤਿੰਨ ਚੋਰ ਬੈਠੇ ਹਨ, ਜਿਨ੍ਹਾਂ ਨੇ ਸਾਰੀ ਰਾਤ ਪਾੜ ਲਾਈ ਰੱਖਿਆ ਅਤੇ ਸਾਰੀ ਰਾਤ ਚੋਰੀ ਕਰਦੇ ਰਹੇ। ਚੋਰੀ ਕਿੱਥੇ ਕੀਤੀ? ਜਿੱਥੇ ਅਸੀਂ ਠਹਿਰੇ ਸੀ, ਤਿੰਨਾਂ ਪਾਸਿਆਂ ਤੋਂ ਤੰਬੂ ਪਾੜ ਕੇ ਚੋਰੀ ਕਰਦੇ ਰਹੇ। ਇਸ ਵੇਲੇ ਉਹ ਤਿੰਨੇ ਚੋਰ ਦੀਵਾਨ ਵਿੱਚ ਬੈਠੇ ਹਨ, ਜਾਂ ਤਾਂ ਉੱਠ ਕੇ ਆਪੇ ਹੀ ਸਾਹਮਣੇ ਆ ਜਾਣ ਤੇ ਦੱਸਣ ਕੀ ਚੋਰੀ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਤੋਂ ਮਾਫੀ ਮੰਗਣ ਜਾਂ ਫਿਰ ਅਸੀਂ ਦੱਸ ਕੇ ਖੜ੍ਹੇ ਕਰਾਂਗੇ, ਫਿਰ ਡੰਡ ਜ਼ਿਆਦਾ ਲੱਗੇਗਾ। ਇਹਨਾਂ ਤਿੰਨਾਂ ਨੇ ਅੱਖ ਮਿਲਾਈ ਕਿ ਆਪਾਂ ਪਕੜੇ ਗਏ, ਹੁਣ ਤਾਂ ਉੱਠ ਕੇ ਮਾਫੀ ਮੰਗਣੀ ਚਾਹੀਦੀ ਹੈ। ਇਹ ਤਿੰਨੇ ਉੱਠ ਕੇ ਬਾਬਾ ਜੀ ਦੇ ਕੋਲ ਆਏ, ਹੱਥ ਬੰਨ੍ਹ ਕੇ ਮਾਫੀ ਮੰਗੀ ਕਿ ਬਾਬਾ ਜੀ ਸਾਡੇ ਤੋਂ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ। ਸਾਰੀ ਸੰਗਤ ਵੇਖ ਕੇ ਹੈਰਾਨ ਹੋ ਰਹੀ ਹੈ। ਬਾਬਾ ਜੀ ਕਹਿੰਦੇ, ਸੰਗਤ ਵਿੱਚ ਆਪੇ ਦੱਸੋ ਕੀ ਚੋਰੀ ਕੀਤੀ ਹੈ। ਤਾਂ ਫੌਜੀ ਸੁਰਜੀਤ ਸਿੰਘ ਨੇ ਹੱਥ ਵਿੱਚ ਮਾਈਕ ਲੈ ਕੇ ਸੰਗਤ ਨੂੰ ਸਾਰੀ ਗੱਲ ਦੱਸੀ, ਕਿਵੇਂ ਅਸੀਂ ਸਾਰੀ ਰਾਤ ਬਾਬਾ ਜੀ ਨੂੰ ਵੇਖਦੇ ਰਹੇ, ਸੌਂਦੇ ਹਨ ਜਾਂ ਨਹੀਂ। ਬਾਬਾ ਜੀ ਸਾਰੀ ਰਾਤ ਸਿਮਰਨ ਕਰਦੇ ਰਹੇ, ਇਹਨਾਂ ਨੇ ਸਾਰੀ ਰਾਤ ਆਸਣ ਤੇ ਕੰਡ ਵੀ ਨਹੀਂ ਲਾਈ। ਧੰਨ ਹਨ ਬਾਬਾ ਜੀ, ਇਹਨਾਂ ਦੀ ਐਡੀ ਵੱਡੀ ਕਮਾਈ ਹੈ। ਇਹ ਹੈ ਸਾਡੀ ਚੋਰੀ, ਅਸੀਂ ਸਾਰੀ ਰਾਤ ਤੰਬੂ ਨੂੰ ਪਾੜ ਲਾਈ ਰੱਖਿਆ। ਅਸੀਂ ਹੱਥ ਬੰਨ੍ਹ ਕੇ ਬਾਬਾ ਜੀ ਤੋਂ ਗਲਤੀ ਦੀ ਮਾਫੀ ਮੰਗਦੇ ਹਾਂ, ਸਾਨੂੰ ਮਾਫ ਕੀਤਾ ਜਾਵੇ, ਅੱਗੇ ਵਾਸਤੇ ਅਸੀਂ ਗਲਤੀ ਨਹੀਂ ਕਰਾਂਗੇ। ਸਾਰੀ ਸੰਗਤ ਸੁਣ ਕੇ ਹੈਰਾਨ ਹੋ ਗਈ। ਬਾਬਾ ਜੀ ਨੇ ਬਚਨ ਕੀਤੇ, ਸਾਧ ਸੰਗਤ ਜੀ, ਜੇ ਮਹਾਂਪੁਰਖ ਹੀ ਸੋ ਜਾਣ ਤਾਂ ਦੁਨੀਆ ਨੂੰ ਕਿਵੇਂ ਜਗਾਉਣਗੇ? ਜੇ ਪਹਿਰੇਦਾਰ ਹੀ ਸੋ ਜਾਵੇ ਤਾਂ ਘਰ ਲੁੱਟਿਆ ਜਾਂਦਾ ਹੈ। ਸੋ ਮਹਾਂਪੁਰਖ ਰਾਤ ਦਿਨ ਜਾਗ ਕੇ ਕਮਾਈ ਕਰਦੇ ਹਨ, ਤਾਂ ਹੀ ਸੱਚਾ ਧਨ ਇਕੱਠਾ ਹੁੰਦਾ ਬਚਦਾ ਹੈ। ਗੁਰਬਾਣੀ ਦੱਸਦੀ ਹੈ, ਇੱਕੋ ਸਤਿਗੁਰੂ ਜਾਗਤਾ ਹੋਰ ਜਗ ਸੁੱਤਾ ਮੋਹਿ ਪਿਆਸ, ਸਤਿਗੁਰੂ ਸੇਵਨ ਜਾਗਨ ਸੇ ਜੋ ਰਤੇ ਸਚ ਨਾਮ ਗੁਣ ਤਾਸ। ਬਾਬਾ ਜੀ ਦੇ ਬਚਨ ਸਰਵਣ ਕਰਕੇ ਸਾਰੀ ਸੰਗਤ ਦੇ ਮੁਖ ਵਿੱਚੋਂ ਨਿਕਲ ਰਿਹਾ ਸੀ, ਧੰਨ ਬਾਬਾ ਜੀ। ਇੱਥੋਂ ਬਾਬਾ ਜੀ ਵਾਪਸ ਦੇਹਰਾਦੂਨ ਆ ਗਏ। ਸਾਖੀ ਕੈਪਟਨ ਸਰਦਾਰ ਸੰਤ ਸਿੰਘ ਜੀ ਦੀ। ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ ਦੇ ਰਹਿਣ ਵਾਲੇ ਕੈਪਟਨ ਸਰਦਾਰ ਸੰਤ ਸਿੰਘ ਜੀ ਨੂੰ ਨਾਮ ਜਪਣ ਦਾ ਬਹੁਤ ਸ਼ੌਂਕ ਸੀ। ਇਹਨਾਂ ਨੇ ਕਈ ਸਾਧੂ ਸੰਤਾਂ ਦੀ ਸੰਗਤ ਕੀਤੀ, ਪਰ ਇਹਨਾਂ ਦਾ ਘਰ ਪੂਰਾ ਨਾ ਹੋਇਆ। ਫਿਰ ਇਹ ਨਾਨਕਸਰ ਦੀ ਸੋਹ ਸੁਣ ਕੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਕੋਲ ਨਾਨਕਸਰ ਆਉਣ ਲੱਗ ਪਏ। ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸਿੰਘ ਸਜ ਕੇ ਨਿਤਨੇਮ ਕਰਨ ਲੱਗੇ ਤਾਂ ਇਹਨਾਂ ਨੂੰ ਗੁਰੂ ਨਾਨਕ ਦੇ ਸਰੂਪ ਵਿੱਚੋਂ ਦਰਸ਼ਨ ਵੀ ਹੋਏ। ਇਹ ਬਹੁਤ ਹੀ ਸ਼ਰਧਾ ਨਾਲ ਨਾਨਕਸਰ ਬਾਬਾ ਜੀ ਦੀ ਸੰਗਤ ਕਰਦੇ ਰਹੇ। ਇਹਨਾਂ ਨੇ ਬਾਬਾ ਜੀ ਦੇ ਨੇੜੇ ਸ਼ਹਿਰ ਜਗਰਾਉਂ ਕੋਠੀ ਬਣਾ ਲਈ। ਫੌਜ ਵਿੱਚੋਂ ਇਹਨਾਂ ਨੇ ਛੁੱਟੀ ਆਉਣਾ ਤਾਂ ਵੱਧ ਤੋਂ ਵੱਧ ਬਾਬਾ ਜੀ ਦੇ ਦਰਸ਼ਨ ਕਰਨੇ ਅਤੇ ਅੰਮ੍ਰਿਤ ਬਚਨ ਸਰਵਣ ਕਰਨੇ। ਪਰ ਇਹਨਾਂ ਦਾ ਲੜਕਾ ਬਲਵੀਰ ਸਿੰਘ ਪੜ੍ਹ ਲਿਖ ਕੇ ਇਹਨਾਂ ਦੇ ਕਹਿਣੇ ਤੋਂ ਬਾਹਰ ਹੋ ਕੇ ਗੁਰਸਿੱਖੀ ਤੋਂ ਦੂਰ ਹੋ ਗਿਆ, ਜਿਸ ਕਰਕੇ ਕੈਪਟਨ ਸਾਹਿਬ ਦਾ ਮਨ ਦੁੱਖ ਮੰਨਣ ਲੱਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।